ਡੀਸੀ ਅੰਮ੍ਰਿਤਸਰ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ। ਬਲੈਕਆਊਟ ਦੇ ਵਿੱਚ ਸਾਰੀਆਂ ਘਰਾਂ ਤੇ ਦੁਕਾਨਾਂ ਦੀ ਬਿਜਲੀ ਬੰਦ ਕਰੋ ਅਤੇ ਸਾਰੀਆਂ ਲਾਈਟਾਂ ਬੰਦ ਕਰੋ ਤੇ ਇਸੇ ਵਿੱਚ ਮੁੱਖ ਲਾਈਟ, ਇਨਵਰਟਰ ਲਾਈਟ ਤੇ ਹੋਰ ਸਾਰੀਆਂ ਲਾਈਟਾਂ ਬੰਦ ਰੱਖਣ ਦਾ ਐਲਾਨ ਕੀਤਾ ਗਿਆ। ਤੇ ਸਾਇਰਨ ਦੌਰਾਨ ਤੁਸੀਂ ਰਸਤੇ ਵਿੱਚ, ਉਹਨਾਂ ਨੇ ਕਿਹਾ, ਤਾਂ ਹੈਡਲਾਈਟ ਤੁਰੰਤ ਬੰਦ ਕਰੋ, ਕਾਰ ਨੂੰ ਥਾਂ ਤੇ ਰੋਕੋ ਅਤੇ ਕੋਈ ਹਿਲਜੁਲ ਨਾ ਕਰੋ। ਹੋਰ ਕੁਝ ਕੀ ਕਿਹਾ?
ਰਿਹਾ ਵਾ ਤੇ ਸਿਵਲੀਅਨ ਦੀ ਸੁਰੱਖਿਅਤ ਵਾਸਤੇ, ਲੋਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਹਿਫਾਜ਼ਤ ਵਾਸਤੇ ਪ੍ਰਸ਼ਾਸਨ ਵੱਲੋਂ ਜਿਹੜੀਆਂ ਗਾਈਡਲਾਈਨਸ ਹੁੰਦੀਆਂ ਵਾ ਕਿ ਲਾਈਟਾਂ ਜਿਹੜੀਆਂ ਵਾ ਉਹ ਪ੍ਰੋਪਰ ਬੰਦ ਰੱਖਣੀਆਂ ਵਾ, ਈਵਨ then ਕੋਈ ਦੀਵਾ ਬੱਤੀ ਵੀ ਨਹੀਂ ਜਗਾਉਣਾ, ਕਿਉਂਕਿ ਜਿਹੜੀਆਂ ਮਿਜ਼ਾਈਲਸ ਜਾਂ ਡਰੋਨਸ ਹੁੰਦੇ ਆ, ਉਹ ਲਾਈਟਾਂ ਦੇ ਨਾਲ ਸੈਂਸਰ ਅਟੈਚ ਹੁੰਦੇ ਆ ਤੇ ਉਹ ਜਿੱਥੇ ਲਾਈਟ ਜਗੂਗੀ, ਉਹਨਾਂ ਨੇ ਉਧਰ ਨੂੰ ਮਾਰ ਕਰਨੀ ਹੁੰਦੀ ਆ। ਇਸ ਕਰਕੇ ਸਖਤੀ ਨਾਲ ਅਸੀਂ ਪ੍ਰਸ਼ਾਸਨ ਦੀਆਂ ਹਦਾਇਤਾਂ ਨੂੰ ਲਾਗੂ ਕਰਵਾ ਰਹੇ ਹਾਂ। ਜਿਹੜਾ ਵੀ ਵਿਅਕਤੀ ਜਾਂ ਜਿਹੜਾ ਵੀ ਕੋਈ ਮੁਹੱਲਾ ਜਾਂ ਪਰਿਵਾਰ ਜਾਂ ਦੁਕਾਨ ਜਾਂ ਕੋਈ ਵੀ ਸ਼ੋਰੂਮ ਜਿਹੜਾ ਵਾ, ਜੇਕਰ ਉਹ ਦਿੱਤੇ ਹੋਏ ਸਮੇਂ ਤੋਂ ਬਾਅਦ ਬਲੈਕਆਊਟ ਦੀ ਪਾਲਣਾ ਨਹੀਂ ਕਰਦਾ, ਤਾਂ ਉਹਦੇ ਖਿਲਾਫ ਜਿਹੜਾ ਵਾ ਉਹ ਅਸੀਂ ਸਖਤ ਐਕਸ਼ਨ ਕਰਾਂਗੇ ਤੇ ਮਾਨਯੋਗ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਪਾਲਣਾ ਨੂੰ ਯਕੀਨੀ ਬਣਾਵਾਂਗੇ। ਤੇ ਫਿਰ ਮੇਰੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੇਰੀ ਅਪੀਲ ਹੈ ਲੋਕਾਂ ਨੂੰ ਕਿ ਸਾਡਾ ਸਾਥ ਦਿਓ। ਜਿਹੜਾ ਬਲੈਕਆਊਟ ਆ, ਜਿੰਨੇ ਟਾਈਮ ਤੋਂ ਲੈ ਕੇ ਜਿੰਨੇ ਟਾਈਮ ਤੱਕ ਹੈਗਾ, ਉਹਦੀ ਪ੍ਰੋਪਰ ਪੂਰੀ ਤਰੀਕੇ ਨਾਲ ਪਾਲਣਾ ਕਰੋ, ਤਾਂ ਕਿ ਆਪਾਂ ਸਾਰੇ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਇਹ ਅੱਤਵਾਦ ਪਾਲਣ ਵਾਲਾ, ਅੱਤਵਾਦ ਦੇ ਜਨਮਦਾਤਾ ਦੇਸ਼ ਆ, ਇਹਨੂੰ ਆਪਾਂ ਤਬਾਹ ਕਰ ਸਕੀਏ।
ਸਰ, ਜੰਡਿਆਲਾ ਗੁਰੂ 'ਚ ਕਈ ਇਹੋ ਜਿਹੇ ਵਿਅਕਤੀ ਆ ਜਿਹੜੇ ਕਾਨੂੰਨ ਦੀ ਉਲੰਘਣਾ ਕਰ ਰਹੇ ਆ, ਰਾਤ ਨੂੰ ਟਾਈਮ ਸਿਰ ਦੁਕਾਨਾਂ ਨਹੀਂ ਬੰਦ ਕਰ ਰਹੇ, ਉਹਨਾਂ ਨੂੰ ਕੀ ਵਾਰਨਿੰਗ ਦੇਣਾ ਚਾਹੋਗੇ?
ਉਹਨਾਂ ਨੂੰ ਮੇਰੀ ਵਾਰਨਿੰਗ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਇਨ ਬਿਨ ਪਾਲਣਾ ਕਰੋ। ਜੇਕਰ ਉਹ ਦੁਬਾਰਾ ਉਲੰਘਣਾ ਕਰਨਗੇ ਤੇ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਸ ਤੋਂ ਇਲਾਵਾ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਿਹੜੇ ਲੋਕ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਦੇਸ਼ ਧਰੋਹ ਕਰਨਗੇ, ਦੇਸ਼ ਦੀ ਸਾਡੀ ਲੀਕੇਜ ਕਰਨਗੇ, ਸਾਡੀ ਆਰਮੀ, ਸਾਡੀਆਂ ਫੋਰਸਿਸ, ਸਾਡੇ ਕੋਈ ਟਿਕਾਣਿਆਂ ਬਾਰੇ ਕਿਸੇ ਨੂੰ ਕੋਈ ਲੋਕੇਸ਼ਨ ਪਾਉਣਗੇ ਜਾਂ ਕੋਈ ਇਹੋ ਜਿਹੀ ਚੀਜ਼ ਸਾਡੀ ਲੀਕੇਜ ਕਰਨਗੇ ਦੁਸ਼ਮਣ ਦੇਸ਼ ਨੂੰ, ਉਹਨਾਂ ਨੂੰ ਇਹੋ ਜਿਹੀ ਮਿਸਾਲ ਯੋਗ ਸਜ਼ਾ ਦਿੱਤੀ ਜਾਊਗੀ, ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ, ਉਹ ਜ਼ਿੰਦਗੀ ਭਰ ਯਾਦ ਕਰਨਗੇ ਵੀ ਅਸੀਂ ਬੜੀ ਵੱਡੀ ਗਲਤੀ ਕੀਤੀ ਆ। ਮੇਰੀ ਤਾੜਨਾ ਵਾ ਇਹੋ ਜਿਹੇ ਲੋਕਾਂ ਨੂੰ ਜਿਹੜੇ ਸਾਡੇ ਦੇਸ਼ ਦੇ ਦੁਸ਼ਮਣ ਦੇਸ਼ ਦੇ ਨਾਲ ਮਿਲ ਕੇ ਤੇ ਸਾਡੀਆਂ ਜਿਹੜੀਆਂ ਗਤੀਵਿਧੀਆਂ ਜਾਂ ਸਾਡੀਆਂ ਜਿਹੜੀਆਂ ਇਨਫੋਰਮੇਸ਼ਨਸ ਲੀਕ ਕਰਦੇ ਆ, ਉਹਨਾਂ ਨੂੰ ਮੇਰੀ ਸਖਤ ਤਾੜਨਾ ਵਾ ਕਿ ਬੰਦੇ ਦੇ ਪੁੱਤ ਬਣ ਜਾਓ, ਵਰਨਾ ਨਹੀਂ ਤੇ ਤੁਹਾਡੇ ਖਿਲਾਫ ਇਹੋ ਜਿਹਾ ਐਕਸ਼ਨ ਹੋਊਗਾ ਕਿ ਤੁਸੀਂ ਜ਼ਿੰਦਗੀ 'ਚ ਨਹੀਂ ਸੋਚੋਗੇ ਕਿ ਅਸੀਂ ਇਹੋ ਜਿਹਾ ਕੰਮ ਕਰ ਲਈਏ।
ਸਰ, ਜੰਡਿਆਲਾ ਗੁਰੂ ਦੇ ਵਿੱਚ ਕੀ ਸਥਿਤੀ ਹੈਗੀ ਇਸ ਟਾਈਮ?
ਜੰਡਿਆਲਾ ਗੁਰੂ ਦੇ ਵਿੱਚ ਬਿਲਕੁਲ ਅਜੇ ਤੱਕ ਮਹਾਰਾਜ ਦੀ ਕਿਰਪਾ ਵਾ, ਗੁਰੂ ਰਾਮਦਾਸ ਦੀ, ਬਹੁਤ ਸਾਫ਼ ਤਰੀਕੇ ਨਾਲ ਚੱਲ ਰਿਹਾ ਵਾ। ਹਾਂ, ਜਿਹੜਾ ਇੱਕਾ ਦੁੱਕਾ ਲਾਈਟ ਨਹੀਂ ਬੰਦ ਕਰਦੇ ਕੋਈ, ਉਹਨਾਂ ਨੂੰ ਮੈਂ ਸਖਤ ਤਾੜਨਾ ਕਰਦਾ ਵਾਂ ਕਿ ਇਹਦੀ ਪਾਲਣਾ ਕਰਨ ਬਲੈਕਆਊਟ ਦੀ, ਨਹੀਂ ਤੇ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਊਗੀ।
ਡਰੋਨ ਨੂੰ ਲੈ ਕੇ ਕਈ ਅਫਵਾਹਾਂ ਉਡਾਉਂਦੇ ਲੋਕੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੇਰੀ ਅਪੀਲ ਹੈ ਤੁਹਾਨੂੰ ਕਿ ਤੁਹਾਡੇ ਚੈਨਲ ਦੇ ਰਾਹੀਂ ਲੋਕਾਂ ਨੂੰ ਕਿ ਝੂਠੀਆਂ ਅਫਵਾਹਾਂ ਜਿਹੜੀਆਂ ਵਾ ਉਹ ਨਾ ਫੈਲਾਉਣ। ਸੋਸ਼ਲ ਮੀਡੀਆ ਦੇ ਉੱਤੇ ਐਵੇਂ ਬਿਨਾਂ ਵਜ੍ਹਾ ਕਿਤੋਂ ਦੀ 3-3 ਦਿਨ ਪੁਰਾਣੀ, 4 ਦਿਨ ਪੁਰਾਣੀ, 10 ਦਿਨ ਪੁਰਾਣੀ, ਮਹੀਨਾ ਪੁਰਾਣੀ ਕੋਈ ਵੀਡੀਓ ਅਪਲੋਡ ਕਰਕੇ ਤੇ ਲੋਕਾਂ ਨੂੰ ਉਹ ਪੈਨਿਕ ਕ੍ਰੀਏਟ ਕਰ ਰਹੇ ਆ। ਇਹੋ ਜਿਹਾ ਕੰਮ ਨਾ ਕਰਨ। ਇਹ ਵੀ ਬੰਦੇ ਜਿਹੜੇ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਟਰੇਸ ਕਰਕੇ ਤੇ ਸਾਈਬਰ ਕ੍ਰਾਈਮ ਦੇ ਰਾਹੀਂ ਟਰੇਸ ਕਰਕੇ ਇਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਪਾਕਿਸਤਾਨ ਵਿੱਚ ਚੱਲਦਾ ਪਿਆ, ਉਸ ਪ੍ਰਤੀ ਕੀ ਕਹਿਣਾ ਚਾਹੁੰਦੇ ਹੋ?
ਉਹ ਨਾ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਦੇਖੋ, ਤਣਾਅ ਜਿਹੜਾ ਵਾ ਪੂਰੇ ਦੇਸ਼ ਦੇ ਵਿੱਚ ਆ। ਇਸ ਵੇਲੇ ਦੇਸ਼ ਨੂੰ ਆਪਣੇ ਪੂਰੀ ਆਪਣੀ ਹੋਂਦ ਰੱਖਣ, ਕਾਇਮ ਰੱਖਣ ਲਈ ਹਰ ਇੱਕ ਹੀਲਾ ਵਸੀਲਾ ਵਰਤਣਾ ਪੈਣਾ। ਪਰ ਜਿਹੜੀ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੈ, ਉਹ ਸਾਡੇ ਪੰਜਾਬ ਨੂੰ ਹੁੰਦਾ ਹਮੇਸ਼ਾ ਹੀ, ਕਿਉਂਕਿ ਪੰਜਾਬ ਬਿਲਕੁਲ ਸਾਡਾ ਬਾਰਡਰ ਦੇ ਉੱਤੇ ਆ ਔਰ ਉਹਨਾਂ ਖਾਸ ਕਰਕੇ ਪਿੰਡਾਂ ਦੇ ਵਾਸਤੇ ਜਿਹੜੇ ਬਿਲਕੁਲ ਬਾਰਡਰ ਦੇ ਉੱਪਰ ਆ, ਉੱਥੇ ਬਹੁਤ ਜ਼ਿਆਦਾ ਤਣਾਅ ਬਣਿਆ ਹੋਇਆ। ਇਸ ਵੇਲੇ ਲੋਕ ਆਪਣੇ ਘਰਾਂ ਨੂੰ ਛੱਡ ਕੇ ਸੇਫ ਜਗ੍ਹਾ 'ਤੇ ਜਾਣ ਨੂੰ ਮਜਬੂਰ ਹੋ ਗਏ ਨੇ, ਜਾ ਰਹੇ ਨੇ। ਅਤੇ ਇਸੇ ਹੀ ਚੱਕਰ ਦੇ ਵਿੱਚ 3-4 ਦਿਨ ਤੋਂ ਆਪਾਂ ਦੇਖ ਰਹੇ ਹਾਂ ਕਿ ਆਪਾਂ ਰਾਤ ਨੂੰ ਜੋ ਬਲੈਕਆਊਟ ਵੀ ਹੋ ਰਹੀ ਆ, ਸਭ ਲਾਈਟਾਂ ਬੰਦ ਹੋ ਰਹੀਆਂ ਵਾ। ਮੇਰੀ ਸਾਰੀ ਜਨਤਾ ਨੂੰ ਇਹ ਬੇਨਤੀ ਆ ਕਿ ਆਪਾਂ ਪ੍ਰਸ਼ਾਸਨ ਦੇ ਨਾਲ, ਜੋ ਪ੍ਰਸ਼ਾਸਨ ਸਾਨੂੰ ਹੁਕਮ ਲਾਉਂਦਾ, ਉੱਤੇ ਇਨ ਬਿਨ ਆਪਾਂ ਜਿਹੜਾ ਵਾ ਉੱਤੇ ਪਹਿਰਾ ਦੇਣਾ ਚਾਹੀਦਾ ਸਾਨੂੰ, ਕਿਉਂਕਿ ਪ੍ਰਸ਼ਾਸਨ ਹੈ ਜੋ ਸਾਡੇ ਵਾਸਤੇ ਆ। ਸਾਨੂੰ ਉਹ ਸਾਡੀਆਂ ਚੰਗੀਆਂ, ਸਾਡੇ ਸੁਰੱਖਿਆ ਵਾਸਤੇ ਜਿਹੜੀਆਂ ਹਦਾਇਤਾਂ ਕਰ ਰਿਹਾ ਵਾ ਕਿ ਇਸ ਵੇਲੇ ਲਾਈਟਾਂ ਬੰਦ ਕਰ ਦਿਓ, ਇੰਨੇ ਵਜੇ ਤੱਕ ਘਰ ਚਲੇ ਜਾਓ। ਆਪਾਂ ਦੇਖੋ, ਆਪਾਂ ਲੁੱਟਰ ਲੁੱਟਰ ਵੈ ਨਜਾਇਜ਼ ਫਿਰਦੇ ਰਹੀਏ ਰਾਤ ਨੂੰ 10 ਵਜੇ ਤੱਕ, 11 ਵਜੇ ਤੱਕ, ਕੋਈ ਫਾਇਦਾ ਨਹੀਂ ਹੈ। ਕੋਈ ਥੋੜ੍ਹੇ ਦਿਨ ਠਰਮਾ ਰੱਖੋ, ਉਹ ਸਮਾਂ ਆ ਜਾਣਾ ਵਾ ਆਪਣੇ। ਆਪਾਂ ਬੜੇ ਸਾਡੇ ਸੈਨਾ ਵੇਖੋ ਲੱਗੀ ਹੋਈ ਆ, ਬੜੀ ਬਹਾਦਰ ਸਾਡੀ ਸੈਨਾ ਵਾ। ਇੱਕ ਇੱਕ ਸੈਨਾ ਦਾ ਸਾਡਾ ਜਿਹੜਾ ਇੱਕ ਇੱਕ ਜਵਾਨ ਆ, ਉਹ ਕਈਆਂ ਕਈਆਂ ਦੇ ਭਾਰੂ ਪੈਂਦਾ ਵਾ। ਸੋ ਅਸੀਂ ਇਹੀ ਜੰਗ ਨਹੀਂ ਚਾਹੁੰਦੇ ਸੀ, ਅਸੀਂ ਜੰਗ ਨਹੀਂ ਸੀ ਚਾਹੁੰਦੇ ਕਿ ਸਾਡੀ ਜੰਗ ਹੋਵੇ, ਪਰ ਇਹਨੇ ਸਾਨੂੰ ਮਜਬੂਰ ਕੀਤਾ ਵਾ ਕਿ ਇਹ ਇਹੋ ਜਿਹੀਆਂ ਹਰਕਤਾਂ ਕਰਕੇ ਸਾਡੇ 26 ਸੈਲਾਨੀ ਜਿਹੜੇ ਪਹਿਲਗਾਮ ਦੇ ਵਿੱਚ ਇਹਨੇ ਸਾਡੀਆਂ ਭੈਣਾਂ ਸਾਹਮਣੇ ਹੀ ਉਹਨਾਂ ਦੇ ਜਿਹੜੇ ਆ ਸੁਹਾਗ ਜਿਹੜੇ ਆ ਉਹ ਖੋਹ ਲਏ ਸੀ, ਉਹਦਾ ਜਿਹੜਾ ਉਹਨਾਂ ਦਾ ਸੁਹਾਗ ਦਾ ਬਦਲਾ ਲੈਣ ਵਾਸਤੇ ਸੰਦੂਰ ਆਪਰੇਸ਼ਨ ਜੋ ਕੀਤਾ ਗਿਆ ਔਰ ਇਹਨਾਂ ਦੇ ਅੱਤਵਾਦੀ ਟਿਕਾਣਿਆਂ 'ਤੇ ਹਮਲੇ ਕੀਤੇ ਗਏ ਆ। ਨਾ ਕਿ ਇਹਨਾਂ ਦੇ ਅਸੀਂ ਕਿਤੇ ਸ਼ਹਿਰ ਦੇ ਕੀਤੇ ਆ, ਨਾ ਕਿਸੇ ਕਿਤੇ ਦੁਕਾਨ ਦੇ ਕੀਤੇ, ਨਾ ਕਦੇ ਇਹ ਕਿਤੇ ਸੈਨਾ ਦੇ ਕੀਤੇ ਆ। ਇਹਨਾਂ ਉਹ ਅੱਤਵਾਦੀਆਂ ਟਿਕਾਣਿਆਂ 'ਤੇ ਹੀ ਹਮਲੇ ਕੀਤੇ ਗਏ ਆ। ਉਸ ਤੋਂ ਬਾਅਦ ਫਿਰ ਇਹਨੇ ਪੁੰਛ ਦੇ ਵਿੱਚ ਜਾ ਕੇ ਸਾਡੇ ਗੁਰਦੁਆਰਾ ਸਾਹਿਬ ਦੇ ਉੱਤੇ ਹਮਲਾ ਕਰਕੇ ਉੱਥੇ 13 ਜਿਹੜੇ ਆ ਸ਼ਹੀਦ ਕੀਤੇ ਗਏ। ਉਹਦੇ ਵਿੱਚ ਸਾਡੇ ਰਾਗੀ ਸਿੰਘ ਰਾਗੀ ਕੀਰਤਨ ਕਰਦੇ ਹੋਏ ਸ਼ਹੀਦ ਹੋਏ ਨੇ, ਉੱਥੋਂ ਦੇ ਹੋਰ ਸਿਵਲੀਅਨ ਸ਼ਹੀਦ ਹੋਏ ਨੇ। ਸੋ ਇਹ ਫਿਰ ਬਾਰ-ਬਾਰ ਇਹੋ ਜਿਹੀਆਂ ਜਿਹੜੀਆਂ ਵਾ ਇਹ ਆਪਣੇ ਵੱਲੋਂ ਕਰ ਰਿਹਾ। ਇਹਨੇ ਬਹੁਤ ਕੱਲ੍ਹ ਕੋਸ਼ਿਸ਼ ਕੀਤੀ ਆ, ਬੜੀਆਂ ਥਾਵਾਂ 'ਤੇ ਜਿਹੜੀਆਂ ਇਹਨੇ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਸਾਡਾ ਡਿਫੈਂਸ ਜਿਹੜਾ ਇੰਨਾ ਤਗੜਾ ਵਾ ਕਿ ਉਹ ਇਹਨੂੰ ਪਤਾ ਹੀ ਨਹੀਂ ਹੈਗਾ ਕਿ ਜਾਣ ਜਾਣ ਬੁੱਝ ਕੇ ਆਪਣੇ ਪੰਗੇ ਲੈਂਦਾ। ਇਹਨੂੰ ਸਾਡੇ ਡਿਫੈਂਸ ਦਾ ਪਤਾ ਹੋਵੇ ਸਾਡਾ ਡਿਫੈਂਸ ਕਿੰਨਾ ਸਟਰੋਂਗ ਹੈ। ਉਹਨੇ ਇੱਕ ਵੀ ਜਿਹੜੀ ਇਹਨਾਂ ਦੀ ਮਿਜ਼ਾਈਲ ਕਿਤੇ ਵੀ ਜਾ ਕੇ ਨਹੀਂ ਚੱਲਣ ਦਿੱਤੀ, ਡਿਸਟਰੋਏ ਉੱਥੇ ਵਾਲੇ ਨਾਲ ਨਾਲ ਹੋ ਰਹੀਆਂ ਵਾ। ਸੋ ਇਹ ਸਾਡੇ ਜਵਾਨਾਂ ਨੂੰ ਸਾਡਾ ਮਾਣ ਹੈ, ਸਾਡਾ ਸਲੂਟ ਹੈ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੂੰ ਸਲੂਟ ਕਰਦੇ ਹਾਂ ਕਿ ਸਾਨੂੰ ਹਰ ਇੱਕ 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 ਜਵਾਨ 'ਤੇ ਮਾਣ ਹੈ ਔਰ ਸਾਡੇ ਉਹੀ ਜਵਾਨ ਨੇ ਪਾਕਿਸਤਾਨ ਨੂੰ ਯਾਦ ਰੱਖ ਲੈਣਾ ਚਾਹੀਦਾ। ਛੱਡੇ ਸੀ ਤੇ ਉਹ ਜਰਨਲ ਅੱਜ ਵੀ ਨੇ ਸਾਡੇ ਕੋਲ, ਬੜੇ ਮਹਾਨ ਜਰਨਲ, ਯੋਧੇ ਜਰਨਲ ਸਾਡੇ ਕੋਲ ਅੱਜ ਵੀ ਨੇ, ਜਿਨ੍ਹਾਂ ਨੇ ਹਰਬਖਸ਼ ਸਿੰਘ ਵਰਗੇ, ਉਹਨਾਂ ਦੇ ਅੰਸ਼ ਬੰਸ਼ ਦੇ ਵਿੱਚੋਂ ਚੱਲਦੇ ਆ ਰਹੇ ਆ, ਤੇ ਜਗਜੀਤ ਸਿੰਘ ਅਰੋੜਾ ਵਰਗੇ ਦੇ, ਜਿਨ੍ਹਾਂ ਨੇ ਲੱਖ ਲੱਖ ਬੰਦੇ ਦੇ ਗੋਡੇ ਇਹਨਾਂ ਨੇ ਲਵਾਏ ਸੀ। ਸੋ ਇਹਨਾਂ ਨੂੰ ਸਮਝ ਲੈਣਾ ਚਾਹੀਦਾ, ਅੱਜ ਵੀ ਸਮਝ ਜਾਣਾ ਚਾਹੀਦਾ, ਭਾਰਤ ਅੱਗੇ ਹੱਥ ਖੜ੍ਹੇ ਕਰਕੇ ਮਾਫੀ ਮੰਗ ਲੈਣੀ ਚਾਹੀਦੀ ਆ। ਆਪਣੀ ਜਨਤਾ ਨੂੰ ਨੁਕਸਾਨ ਨਾ ਕਰਾਵੇ, ਭਾਰਤ ਦੀ ਜਨਤਾ ਨੂੰ ਨੁਕਸਾਨ ਹੋਵੇ, ਪਰ ਭਾਰਤ ਦਾ ਇੱਕ ਇੱਕ ਬਾਸ਼ਿੰਦਾ ਸਾਡੀ ਆਪਣੀ ਸੈਨਾ ਦੇ ਨਾਲ ਆ। ਜੇ ਸਾਨੂੰ ਸਿਵਲੀਅਨ ਨੂੰ ਵੀ ਕਿਤੇ ਵੀ ਜਾ ਕੇ ਲੋੜ ਪਈ, ਅਸੀਂ ਜਾਣ ਨੂੰ ਤਿਆਰ ਆ, ਆਪਣੀਆਂ ਜਾਨਾਂ ਕੁਰਬਾਨ ਕਰਨ ਨੂੰ ਤਿਆਰ ਆ ਆਪਣੇ ਦੇਸ਼ ਵਾਸਤੇ। ਅਸੀਂ ਦੇਸ਼ ਦੇ ਉਸ ਗੁਲਦਸਤੇ ਦੇ ਵਿੱਚ ਰਹਿੰਦੇ ਹਾਂ ਜਿੱਥੇ ਹਰ ਤਰ੍ਹਾਂ ਦੇ ਫੁੱਲ ਜਿਹੜੇ ਆ ਉਹ ਇੱਕ ਪਰੋਏ ਹੋਏ ਨੇ। ਸੋ ਇਸ ਕਰਕੇ ਮੈਂ ਇਹਨਾਂ ਨੂੰ ਇਹ ਚਾਹੇ ਇਹਨਾਂ ਨੂੰ ਕਰਦੇ ਆ ਕਿ ਇਹ ਆਪਣਾ ਦਿਮਾਗ ਨੂੰ ਟਿਕਾਣੇ ਰੱਖੇ। ਇਹ ਜੋ ਹਰਕਤਾਂ ਕਰਦਾ ਵਾ, ਉਹਦਾ ਇਹਨੂੰ ਦੇਣੀਆਂ ਦੇਣੀਆਂ ਪੈਂਦਾ। ਆਪ ਖੁਦ ਅੱਤਵਾਦ ਦੇ ਵਿੱਚ ਦੱਬਿਆ ਹੋਇਆ ਵਾ, ਜਿਹਦੇ ਕਰਕੇ ਇਹਨੂੰ ਇਹ ਦੇਣੀਆਂ ਦੇਣਾ ਪੈਣ ਡਿਆ। ਸੋ ਇਹਦਾ ਕੋਈ ਵੀ ਦੇਸ਼ ਇਹਦੇ ਨਾਲ ਨਹੀਂ ਆ, ਸਾਡੇ ਨਾਲ ਦੇਸ਼ ਸਾਰੇ ਅੱਜ ਖੜ੍ਹੇ ਆ, ਸਾਡੇ ਮੋਢੇ ਨਾਲ ਮੋਢਾ ਲਾ ਕੇ ਦੇਸ਼ ਸਾਰੇ ਖੜ੍ਹੇ ਆ, ਉਹ ਸਾਰੇ ਸਾਨੂੰ ਸਪੋਰਟ ਕਰ ਰਹੇ ਆ, ਇਹਦੇ ਆਪਣੇ ਹੀ ਦੇਸ਼ ਨੂੰ ਸਪੋਰਟ ਨਹੀਂ ਕਰ ਰਹੇ, ਕਿਉਂਕਿ ਇਹ ਗਲਤ ਹੈ।